ਪੱਤਰਕਾਰ ਤਰਸੇਮ ਸਿੰਘ ਜੰਡਪੁਰੀ ਵੈਬ ਟੀਵੀ ਦੇਖਣ ਵਾਲਿਆਂ ਦਾ ਮੈਂ ਸਵਾਗਤ ਕਰਦਾ ਹਾਂ। ਅੱਜ kharar ਦੇ ਨਜ਼ਦੀਕ, ਜੋ ਕਿ ਨਗਰ ਕੌਂਸਲ ਦੀ ਹਦੂਦ ਵਿੱਚ ਪਿੰਡ ਪੈਂਦਾ ਹੈ ਬਡਾਲੀ, ਉਹਦੀ ਜ਼ਮੀਨ ਦੇ ਵਿੱਚ Punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਇੱਕ ਬਿਲਡਿੰਗ ਦੇ ਲਈ ਗ੍ਰਾਂਟ ਦਿੱਤੀ ਸੀ ਨਵਾਂ ਸਕੂਲ ਬਣਾਉਣ ਵਾਸਤੇ। ਇਸ ਤੋਂ ਪਹਿਲਾਂ ਜਿਹੜਾ ਸਕੂਲ ਹੈ ਉਹ kharar ਦੇ ਵਿੱਚ ਚੱਲ ਰਿਹਾ। ਬੱਚਿਆਂ ਦੀ ਜ਼ਿਆਦਾ ਤਾਦਾਦ ਹੋਣ ਕਰਕੇ ਇਸ ਸਕੂਲ ਨੂੰ ਇੱਥੇ ਖੁੱਲ੍ਹੇ ਮੈਦਾਨ ਵਿੱਚ ਬਣਾਇਆ ਗਿਆ ਸੀ, ਪਰ ਇਹ ਕਈ ਸਾਲਾਂ ਤੋਂ ਸਕੂਲ ਦੀ ਜਿਹੜੀ ਇਮਾਰਤ ਬਣ ਰਹੀ ਸੀ, ਇਸ ਨੂੰ ਬਣਨ ਤੋਂ ਪਹਿਲਾਂ ਹੀ ਬ੍ਰੇਕਾਂ ਲੱਗ ਗਈਆਂ ਹਨ। ਸਾਡੇ ਵਿੱਚ ਅੱਜ Punjab ਦੇ ਸਾਬਕਾ ਕੈਬਨਿਟ ਮੰਤਰੀ Jagmohan Singh Kang, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਸਕੂਲ ਸੰਬੰਧੀ ਕੀ ਕਹਿਣਾ ਚਾਹੁੰਦੇ ਹਨ। ਕੰਗ ਸਾਹਿਬ, ਇਹ ਜੀ ਤੁਹਾਡੀ ਪਹਿਲਾਂ ਜੋ ਸ- ਕਾਂਗਰਸ ਸਰਕਾਰ ਲੰਘ ਕੇ ਗਈ, ਕੈਪਟਨ ਅ, ਚਰਨਜੀਤ ਸਿੰਘ ਚੰਨੀ ਵਾਲੀ ਸਰਕਾਰ ਦੇ ਵਿੱਚ ਉਹਨਾਂ ਨੇ ਇਹਨੂੰ ਗ੍ਰਾਂਟ ਦਿੱਤੀ ਸੀ ਕਰੋੜਾਂ ਰੁਪਏ ਦੀ, ਤੇ ਹੁਣ ਇਹ ਅ, ਇਮਾਰਤ ਨਾ ਗ੍ਰਾਂਟ ਨਾ ਆਉਣ ਕਰਕੇ ਇਹ ਇਹਦਾ ਕੰਮ ਰੁਕਿਆ ਪਿਆ।
ਦੇਖੋ, ਇੰਝ ਗੱਲ ਹੈ, ਤੁਸੀਂ ਪਹਿਲਾਂ ਠੀਕ ਫਰਮਾਇਆ, ਠੀਕ ਕਿਹਾ ਕਿ ਜਦੋਂ ਆਪ ਪਾਰਟੀ ਸਰਕਾਰ ਤੋਂ ਪਹਿਲਾਂ ਚੰਦ ਮਹੀਨਿਆਂ ਵਾਸਤੇ ਚਮਕੌਰ ਸਾਹਿਬ ਵਾਲੇ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੇਵਾ ਕਰਨ ਦਾ ਮੌਕਾ ਮਿਲਿਆ, ਉਹਨਾਂ ਨੇ ਆਪਣੀ ਰੀਝ ਸੋਚ ਮੁਤਾਬਕ ਜੋ ਸਾਡਾ ਸੀਨੀਅਰ ਸੈਕੰਡਰੀ ਸਕੂਲ ਚੱਲ ਰਿਹਾ ਸੀ kharar ਹਸਪੀਟਲ ਰੋਡ ਤੇ, ਉਸ ਬਿਲਡਿੰਗ ਨੂੰ ਬਣਾਉਣ ਵਾਸਤੇ ਬਡਾਲੀ ਵਿਖੇ ਜਗ੍ਹਾ ਮਿੱਥੀ ਲਈ, ਵੱਡਾ ਉਪਰਾਲਾ ਕੀਤਾ ਕਿ ਉੱਥੇ ਬੱਚੇ ਬੜੇ ਵੱਧ ਗਏ ਸੀ, ਸਟਾਫ ਬੜਾ ਵੱਧ ਗਿਆ ਸੀ, ਪਲਾਟ ਬੜਾ ਛੋਟਾ ਸੀ। ਇੱਥੇ ਸ਼ਿਫਟ ਕਰਨ ਵਾਸਤੇ ਵੱਡੀ ਬਿਲਡਿੰਗ ਵਾਸਤੇ ਲੋੜੀਂਦੇ ਮੁਹੱਈਆ ਫੰਡ ਕਰਾਏ। ਪਰੰਤੂ ਇਹ ਤਿੰਨ ਸਾਲ ਦੇ ਕਰੀਬ ਹੋ ਗਏ, ਭਗਵੰਤ ਮਾਨ ਸਰਕਾਰ ਦੇ ਦਮਗ ਦਮਗਜੇ ਮਾਰਨ ਤੋਂ ਸਿਵਾ ਨੇ ਕੀਤਾ ਕੁਝ ਨਹੀਂ। ਆਹ ਸਕੂਲ ਦੀ ਬਿਲਡਿੰਗ ਜੋ ਬਣਾਈ ਸੀ ਕਾਂਗਰਸ ਸਰਕਾਰ ਨੇ, ਖੰਡਰ ਬਣਦੇ ਜਾ ਰਹੇ ਹੈ। ਕਿਉਂਕਿ ਮੈਨੂੰ ਇਸ ਇਲਾਕੇ ਸੇਵਾ ਕਰਨ ਦਾ ਲੰਬਾ ਸਮਾਂ ਮਿਲਿਆ, ਬਾਰਾਂ ਤੋਂ ਸਤਾਰਾਂ ਮੈਂ ਇੱਥੇ ਐਮ ਐਲ ਏ ਵੀ ਰਿਹਾ, ਉਸ ਤੋਂ ਪਹਿਲਾਂ ਮੋਰਿੰਡਾ ਹਲਕੇ ਸੇਵਾ ਕਰਦੇ ਰਿਹਾ, ਤਿੰਨ ਵਾਰੀ ਵਜ਼ੀਰ ਰਹਿਣ ਦਾ ਮੌਕਾ ਮਿਲਿਆ। ਪਰ ਮੈਨੂੰ ਬੜਾ ਦੁੱਖ ਹੁੰਦਾ ਹੈ ਕਿ ਜੋ ਵਿੱਦਿਅਕ ਸੰਸਥਾ ਐਡੀ ਵੱਡੀ ਸੋਚ ਲੈ ਕੇ ਕਾਂਗਰਸ ਸਰਕਾਰ ਨੇ ਸ਼ੁਰੂ ਕਰਵਾਈ ਸੀ, ਅੱਜ ਉਹ ਸਰਕਾਰ ਦੀ ਅਣਗੌਲੀ ਕਰਕੇ, ਸਿੱਖਿਆ ਮਹਿ ਮੰਤਰੀ ਜਾਂ ਸਿੱਖਿਆ ਮਹਿਕਮੇ ਦੀ ਅਣਗੌਲੀ ਕਰਕੇ ਉਹ ਬਿਲਡਿੰਗ ਰੁਲ ਰਹੀ ਹੈ। ਪਰ ਸਕੂਲ ਦੇ ਸਾਰੇ ਅਧਿਆਪਕ, ਬੱਚੇ ਬੜੇ ਰੀਝ ਨਾਲ ਸੋਚ ਰਹੇ ਵੀ ਕਦੋਂ ਬਿਲਡਿੰਗ ਪੂਰੀ ਹੋਊਗੀ, ਸ਼ਿਫਟ ਕਰਾਂਗੇ। ਸੋ ਅੱਜ ਮੈਂ ਕਹਿਣਾ ਚਾਹੁੰਦਾ, ਸਕੂਲ ਦੀ ਗੱਲ ਤਾਂ ਚਲੋ ਛੱਡੋ, ਦੁਖਦਾਈ ਹੈ, ਅਫਸੋਸ ਹੈ। ਸਕੂਲ ਬਿਲਕੁਲ ਰੰਧਾਵਾ ਰੋਡ ਤੇ ਬਡਾਲੀ ਪਿੰਡ ਵਿੱਚ ਵਸਿਆ, ਸੜਕ ਗਲੰਗਾ ਜਾਂਦੀ ਹੈ ਅੱਗੇ, ਬੱਚਾ ਬੱਚੇ ਨੂੰ ਬੜਾ ਭਾਰੀ ਲਾਹਾ ਮਿਲਣਾ ਸੀ, ਪਰ ਸਰਕਾਰ ਹਰ ਪਾਸੇ ਫੇਲ ਹੋ ਚੁੱਕੀ।
ਅਕਸਰ ਮੈਂ ਸਕੂਲ ਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ, ਕਿਉਂਕਿ ਤੁਸੀਂ ਜੋ ਵੀ ਕੰਮ ਕਰਦੇ ਆ ਸਕੂਲ ਦੇ ਬਾਰੇ ਜਾਂ ਕੋਈ ਵੀ ਕੰਮ ਕਰਦੇ ਉਹਦੀ ਪੈਰਵਾਈ ਕਰਦੇ ਆ। ਤੁਸੀਂ ਇਸ ਸੰਬੰਧੀ ਹੁਣ ਕੀ ਪੈਰਵਾਈ ਕਰੋਗੇ? ਕਿ ਤੁਸੀਂ ਚਿੱਠੀਆਂ ਲਿਖਣ ਦੇ ਬੜੇ ਸ਼ੌਕੀਨ ਨੇ, ਜੇ ਕੋਈ ਗੱਲ ਰੁਕਦੀ ਹੈ ਤੁਸੀਂ ਸੰਬੰਧਿਤ ਮੰਤਰੀ ਨੂੰ ਕਿਸੇ ਨੂੰ ਕੋਈ ਨਾ ਕੋਈ ਲਿਖਦੇ ਰਹਿੰਦੇ ਆ। ਇਹਨਾਂ ਬਾਰੇ ਦੱਸੋ ਤੁਸੀਂ ਕੀ ਕਰੋਗੇ ਸਰਕਾਰ ਨੂੰ?
ਦੇਖੋ, ਗੱਲ ਇਹ ਹੈ ਕਿ ਮੈਂ ਕਈ ਵਾਰ ਲੰਘਿਆ, ਬਿਲਡਿੰਗ ਦੇਖੀ ਹੈ, ਪਰ ਮੇਰੇ ਧਿਆਨ ਕੁਛ ਲਿਆਂਦਾ ਨਹੀਂ ਗਿਆ ਕਿ ਬਿਲਡਿੰਗ ਦੀ ਬਹੁਤ ਸਰਕਾਰ ਦੀ ਅਣਗਹਿਲੀ ਕਾਰਨ ਇਹ ਰੁਲ ਰਹੀ ਹੈ, ਖਰਾਬ ਹੋ ਰਹੀ ਹੈ, ਪੈਸਾ ਲੱਗਿਆ ਸਰਕਾਰ ਦਾ। ਮੈਂ ਇਸ ਬਾਰੇ ਹਰ ਪੱਧਰ ਤੇ ਗੱਲ ਚੱਕਾਂਗਾ, ਸਿੱਖਿਆ ਮੰਤਰੀ ਕਿਆ, ਸਿੱਖਿਆ ਸਕੱਤਰ ਕਿਆ, ਹਰ ਗੱਲ ਕਰਕੇ ਮੈਂ ਕੋਸ਼ਿਸ਼ ਕਰਾਂਗਾ, ਕਿਉਂਕਿ ਪਹਿਲਾਂ ਵੀ ਸਾਡੇ ਇੱਕ I T I ਬਣੀ ਸੀ ਹਰਿਆਲੇ ਕੋਲ, ਉਹ ਵੀ ਇੰਝ ਹੀ ਖਰਾਬ ਹੋ ਗਈ, ਰੁਲ ਗਈ ਬਿਨਾਂ ਪੈਰਵਾਈ ਤੋਂ। ਉਹ ਅੱਜ ਦੇਖੋ ਅਖਬਾਰ ਪੜ੍ਹ ਕੇ ਤੁਸੀਂ, ਸੱਤਵਾਂ ਅੱਠਵਾਂ ਹੀ ਉਹ ਲੱਗ ਗਿਆ। ਇਹ ਅਣਜਾਣ ਸਰਕਾਰ, ਤਜਰਬੇ ਤਜਰਬਾ ਹੈ ਨਹੀਂ, Punjab ਨੂੰ ਬਹੁਤ ਰੋਲ ਕੇ ਰੱਖਤਾ। ਤੋ ਮੈਂ ਵਿੱਦਿਅਕ ਅਦਾਰੇ ਦੇ ਵਿੱਚ ਖੜ੍ਹਾ, ਮੈਨੂੰ ਬੜਾ ਤਰਸ ਆ ਰਿਹਾ, ਪਰ ਮੈਂ ਵਿਸ਼ਵਾਸ ਦਿਵਾਉਂਦਾ kharar ਇਲਾਕਾ ਨਿਵਾਸੀਆਂ ਨੂੰ ਕਿ ਤੁਸੀਂ ਚਿੰਤਾ ਨਾ ਕਰੋ, ਜਲਦੀ ਮੈਂ ਉਪਰਾਲਾ ਕਰਕੇ ਇਸ ਸਕੂਲ ਦੀ ਬਿਲਡਿੰਗ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗਾ, ਸਕੂਲ ਸ਼ਿਫਟ ਹੋ ਸਕੇ, ਸਾਨੂੰ ਲਾਭ ਮਿਲ ਸਕੇ।
ਜੇ ਕੰਗ ਸਾਹਿਬ ਜਲਦੀ ਕੰਮ ਨਹੀਂ ਹੁੰਦਾ ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੈ?
ਦੇਖੋ, ਗੱਲ ਇਹ ਹੈ, ਮੈਂ ਤਾਂ ਕੋਸ਼ਿਸ਼ ਕਰ ਸਕਦਾ, ਸੁਣਵਾਈ ਤਾਂ ਹੈ ਨਹੀਂ ਕਿਸੇ ਪਾਸੇ, ਇੱਥੇ ਅੰਨੀ ਬੋਲੀ ਸਰਕਾਰ ਹੈ, ਹਰ ਪਾਸੇ ਫੇਲ ਹੋ ਚੁੱਕੀ ਹੈ। ਪਰ ਮੈਂ ਫਿਰ ਵੀ ਹਰ ਪੱਧਰ ਤੇ ਸੰਘਰਸ਼ ਕਰਾਂਗਾ, ਗੱਲ ਕਰਾਂਗਾ, ਚਿੱਠੀ ਪੱਤਰ ਵਿਹਾਰ ਕਰਾਂਗਾ, ਮਿਲਾਂਗਾ, ਡੈਪੂਟੇਸ਼ਨ ਲੈ ਕੇ ਮੈਂ ਸਿੱਖਿਆ ਮੰਤਰੀ ਨੂੰ ਗੱਲ ਕਰਾਂਗੇ, ਦੱਸਣਗੇ ਸਾਡੇ ਕੋਲ ਪੈਸੇ ਨਹੀਂ ਹੈ, ਕਿਆ ਗੱਲ ਹੈ, ਕੀ ਬਾਤ ਹੈ, ਖੁੱਲ੍ਹ ਕੇ ਗੱਲ ਸਾਹਮਣੇ ਆਏਗੀ। ਮੇਰੀ ਪੂਰੀ ਕੋਸ਼ਿਸ਼ ਸਕੂਲ ਦੀ ਬਿਲਡਿੰਗ ਜਲਦੀ ਸਿਰੇ ਚੜ੍ਹੇ, ਸਕੂਲ ਸ਼ਿਫਟ ਹੋ ਸਕੇ।
ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਸ ਇਮਾਰਤ ਦਾ ਕੰਮ ਦੋ ਹਜ਼ਾਰ ਇੱਕੀ ਦੇ ਵਿੱਚ ਗ੍ਰਾਂਟ ਰਿਲੀਜ਼ ਹੋਣ ਨਾਲ ਸ਼ੁਰੂ ਹੋਇਆ ਸੀ, ਜੋ ਕਿ ਪੰਦਰਾਂ ਕਰੋੜ ਰੁਪਏ ਪ੍ਰਵਾਨ ਕੀਤੇ ਗਏ ਸਨ। ਪਰ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਪ੍ਰਸ਼ਾਸਨ ਤੇ ਸਿੱਖਿਆ ਵਿਭਾਗ ਇਸ ਪ੍ਰਤੀ ਕਿੰਨਾ ਕੁ ਸੁਹਿਰਦ ਹੋਣਗੇ ਤੇ ਇਹਦਾ ਮੁੜ ਕੰਮ ਕਦੋਂ ਚਾਲੂ ਹੋਵੇਗਾ। ਫਿਲਹਾਲ ਇਹ ਖ- ਬਿਲਡਿੰਗ ਨਿਰਮਾਣ ਹੋਣ ਤੋਂ ਪਹਿਲਾਂ ਹੀ ਖੰਡਰ ਬਣਨ ਦਾ ਰੂਪ ਧਾਰਨ ਕਰਨ ਜਾ ਜਾ ਰਹੀ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।